ਇਸ ਮੰਦਿਰ ਦੇ ਵਿੱਚ ਬਾਬਾ ਮਸਤਗਿਰ ਹੁੰਦੇ ਸੀ, ਜਿਹੜੇ ਪਹਿਲਾਂ ਇੱਥੇ ਸੇਵਾਦਾਰ ਹੁੰਦੇ ਸੀ, ਮੁੱਖ ਸੇਵਾਦਾਰ। ਉਹ ਇੱਕ ਸੌ ਤੀਹ ਸਾਲ ਦੀ ਉਮਰ ਭੋਗ ਕੇ ਸਵਰਗਵਾਸ ਹੋਏ ਸੀਗੇ ਤੇ ਉਹਨਾਂ ਦਾ ਇੱਥੇ ਬੜੀ ਤਪੱਸਿਆ ਕੀਤੀ ਉਹਨਾਂ ਨੇ ਇੱਥੇ, ਤੇ ਉਹ- ਉਹਨਾਂ ਦੀ ਯਾਦ ਵਿੱਚ ਅੰਦਰ ਅਸੀਂ ਤਸਵੀਰ ਵੀ ਉਹਨਾਂ ਦੀ ਲਾਈ ਹੋਈ ਹੈ।
ਸਰ, ਕਿੰਨਾ ਪੁਰਾਣਾ ਮੰਦਿਰ ਹੈ ਇਹ?
ਇਹ ਮੰਦਿਰ ਕਰੀਬ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ ਤੇ ਇਲਾਕੇ ਦੇ ਵਿੱਚ ਵੀਹ ਪੱਚੀ ਪਿੰਡਾਂ ਦੇ ਵਿੱਚ ਇੱਕ ਵਧੀਆ ਮਤਲਬ ਪੁਰਾਣਾ ਇਹੀ ਮੰਦਿਰ ਹੈਗਾ ਇਲਾਕੇ 'ਚ।
ਇਹ ਕਿਹਨਾਂ ਵੱਲੋਂ ਬਣਵਾਇਆ ਗਿਆ ਸੀ ਪਹਿਲਾਂ ਜਿਸ ਤਰ੍ਹਾਂ?
ਇਹ ਪਹਿਲਾਂ ਸਾਰੀ ਬਰਾਦਰੀ ਦੇ ਪਿੰਡ ਦੇ ਵਿੱਚ ਪੰਡਤ ਬਰਾਦਰੀ ਤੇ ਹੋਰ ਜ਼ਿਮੀਂਦਾਰਾਂ ਨੇ ਸਾਰਾ ਰਲ ਮਿਲ ਕੇ ਇਹ ਮੰਦਿਰ ਦੀ ਤਿਆਰੀ ਕੀਤੀ ਛੋਟੀ ਇੱਟ ਦੇ ਨਾਲ। ਇਹ ਖਸਤਾ ਹੋਣ ਕੇ ਵੀਹ ਸੌ ਅਠਾਰਾਂ ਦੇ ਵਿੱਚ ਦੁਬਾਰਾ ਇਹਨੂੰ ਤਿਆਰ ਕੀਤਾ ਗਿਆ।
ਪਤਾ ਲੱਗਾ ਮਹਾਰਾਜਾ ਰਣਜੀਤ ਸਿੰਘ ਨੇ ਵੀ?
ਨਹੀਂ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਮੰਦਿਰ ਆ, ਪਰ ਅ, ਉਹਨਾਂ ਦੇ ਟਾਈਮ ਦਾ ਮੰਦਿਰ ਹੈ ਕਾਫੀ ਪੁਰਾਣਾ।
ਸਰ, ਇਹ ਮੰਦਿਰ ਦੇ ਵਿੱਚ ਹਿੰਦੂ ਸਿੱਖ ਇਕੱਠੇ ਮੇਲਾ ਸ਼ਿਵਰਾਤਰੀ ਦਾ ਮਨਾ ਰਹੇ, ਕਿੱਦਾਂ ਲੱਗਦਾ ਤੁਹਾਨੂੰ?
ਇਹ ਬਹੁਤ ਖੁਸ਼ੀ ਹੁੰਦੀ ਆ ਸਾਰਾ। ਅੱਜ ਵੀ ਤੁਸੀਂ ਵੇਖ ਸਕਦੇ ਜੀ ਕਿੱਦਾਂ ਸਾਰੇ ਸੱਜਣ ਜਿਹੜੇ ਸਾਰੀਆਂ ਬਰਾਦਰੀਆਂ ਦੇ ਸੈਕੂਲਰ ਬਣ ਕੇ ਲੋਕ ਸਾਰੇ ਇੱਥੇ ਮੱਥਾ ਟੇਕਦੇ ਆ। ਕੋਈ ਜਾਤ ਪਾਤ ਨਹੀਂ ਇੱਥੇ, ਨਾ ਕੋਈ ਵਿਤਕਰਾ ਕਰਦਾ ਇੱਥੇ।
ਸਰ, ਇੱਦਾਂ ਹੀ ਬਾਕੀ ਤਿਉਹਾਰ ਵੀ ਮਨਾਏ ਜਾਂਦੇ ਇਸ
ਹਾਂਜੀ, ਬਿਲਕੁਲ ਜੀ। ਸ਼ਿਵਰਾਤਰੀ, ਜਨਮ ਅਸ਼ਟਮੀ, ਉਹ ਤੋਂ ਬਾਬਾ ਦਸ਼ੰਦੀ ਸ਼ਾਹ ਜੀ ਦਾ ਮੇਲਾ, ਭਗਵਾਨ ਵਾਲਮੀਕੀ ਜੀ ਦਾ ਮੇਲਾ ਇਸੇ ਤਰ੍ਹਾਂ ਸਾਰੇ ਧੂਮਧਾਮ ਨਾਲ ਮਨਾਇਆ ਜਾਂਦਾ।
ਇਹ ਮੰਦਿਰ ਤਿੰਨ ਸੌ ਸਾਲ ਪੁਰਾਣਾ ਵਾ। ਛੋਟੀ ਇੱਟ ਦਾ ਪਹਿਲਾਂ ਬਣਿਆ ਸੀਗਾ। ਇਹ ਇਕੱਤੀ ਜਨਵਰੀ ਵੀਹ ਸੌ ਅਠਾਰਾਂ ਨੂੰ ਇਹਦਾ ਦੁਬਾਰਾ ਵੱਡੀ ਇੱਟ ਦੇ ਨਾਲ ਪਿੰਡ ਦੇ ਸਹਿਯੋਗ ਨਾਲ ਮਿਲ ਕੇ ਇਹਨੂੰ ਦੁਬਾਰਾ ਤਿਆਰ ਕੀਤਾ ਗਿਆ ਵਾ। ਸਾਰੀ ਮੂਰਤੀ ਸਥਾਪਨਾ ਕੀਤੀ ਗਈ ਹੈ, ਸ਼ਨੀ ਦੇਵ ਜੀ, ਹਨੂੰਮਾਨ ਜੀ ਦੀ, ਸਾਰੀਆਂ ਕੀਤੀਆਂ ਗਈਆਂ ਵਾ। ਇੱਥੇ ਹੀ ਨੌ ਸ਼ਿਵਰਾਤਰੀ, ਰਾਮਨੌਮੀ ਹੋਰ ਤਿਉਹਾਰ ਮਨਾਏ ਜਾਂਦੇ ਆ ਅਤੇ ਪਿੰਡ ਵਿੱਚ ਹੋਰ ਇੱਕ ਦਸ਼ੰਦੀ ਸ਼ਾਹ ਦੀ ਬਾਬੇ ਦੀ ਜਗ੍ਹਾ ਵਾ, ਉੱਥੇ ਪੱਚੀ ਛੱਬੀ ਜੂਨ ਨੂੰ ਹਰ ਸਾਲ ਹੀ ਮੇਲਾ ਕਰਾਇਆ ਜਾਂਦਾ ਵਾ, ਜਿਹਦੇ ਵਿੱਚ ਲ- ਘੱਟੋ ਘੱਟ ਵੀਹ ਤੀਹ ਕਿਲੋਮੀਟਰ ਤੱਕ ਦੁਨੀਆ ਆਉਂਦੀ ਆ। ਵੱਧ ਤੋਂ ਵੱਧ ਕਰੀਬ ਪੰਜ ਦਸ ਹਜ਼ਾਰ ਦੁਨੀਆ ਹੁੰਦੀ ਆ ਮੇਲੇ ਦੇ ਵਿੱਚ। ਬਹੁਤ ਮੇਲਾ ਮਸ਼ਹੂਰ ਆ, ਬੜੀ ਸ਼ਰਧਾ ਨਾਲ। ਇੱਕ ਬਾਬਾ ਵਾਲਮੀਕ ਦਾ ਮੰਦਿਰ ਬਣਾਇਆ ਵਾ, ਇੱਕ ਬਾਬਾ ਦਸ਼- ਉਹ ਭੋਰੇ ਸਾਹਿਬ ਵਾਲੇ ਦਾ ਮੰਦਿਰ ਬਣਾਇਆ, ਖਵਾਜਾ ਪੀਰ ਦਾ ਇੱਕ ਜਗ੍ਹਾ ਬਣਾਈ ਆ। ਇਹ ਬਹੁਤ ਵਧੀਆ ਪਿੰਡ ਆ। ਪਿੰਡ ਦੇ ਸਾਰੀਆਂ ਬਰਾਦਰੀਆਂ ਰਹਿੰਦੀਆਂ ਵਾ, ਸਾਰੇ ਸਹਿਯੋਗ ਦੇ ਨਾਲ। ਵੇਖ ਲਓ, ਸਾਰੀ ਦੁਨੀਆ ਬੈਠੀ ਆ, ਹਰ ਬਰਾਦਰੀ ਦੇ ਲੋਕ ਬੈਠੇ ਆ ਇੱਥੇ, ਸਾਰੀਆਂ ਬਰਾਦਰੀਆਂ ਦੇ ਲੋਕ ਰਹਿੰਦੇ।
ਅੱਜ ਤੁਸੀਂ ਕਿਹੜਾ ਤਿਉਹਾਰ ਮਨਾ ਰਹੇ?
ਅੱਜ ਅਸੀਂ ਸ਼ਿਵਰਾਤਰੀ ਮਨਾ ਰਹੇ ਆ। ਬੜੇ ਧੂਮ ਨਾਲ ਕਲਾਕਾਰ ਲਿਆਂਦੇ ਆ। ਬਹੁਤ ਵਧੀਆ ਕੁਲਦੀਪ ਕੋਹਲੀ ਜੀ ਪਾਰਟੀ ਐਂ ਆਈ ਆ। ਸ਼ਿਵਰਾਤਰੀ ਦਾ ਤਿਉਹਾਰ ਮਨਾ ਰਹੇ ਆ, ਬਹੁਤ ਵੱਡੀ ਆ। ਖੂਹ ਤੋਂ ਹੀ ਸਾਬਤ ਹੁੰਦਾ ਵੀ ਇਹ ਬਹੁਤ ਪੁਰਾਣਾ ਖੂਹ ਆ, ਛੋਟੀ ਇੱਟ ਦਾ ਬਣਿਆ ਵਾ, ਜਿਹਨੂੰ ਅਸੀਂ ਸਾਂਭ ਕੇ ਰੱਖਿਆ ਵਾ, ਜਿਹਦੇ ਉੱਤੇ ਅਸੀਂ ਜੰਗਲਾ ਲਾਇਆ ਵਾ, ਵੱਡੇ ਗੱਡ ਪਾ ਕੇ ਲੋਹੇ ਤੇ ਜੰਗਲਾ ਲਾਇਆ ਵਾ। ਇਹ ਮੰਦਿਰ ਦੀ ਸੇਵਾ ਬਾਬਾ ਮਸਤ ਗਿੱਲ ਨੇ ਕੀਤੀ ਸੀਗੀ। ਉਹ ਉਹਨਾਂ ਨੇ ਇੱਕ ਸੌ ਤੀਹ ਇੱਕ ਸੌ ਤੀਹ ਸਾਲ ਦੀ ਉਮਰ ਵਿੱਚ ਆਪਣਾ ਚੋਲਾ ਆਪ ਛੱਡ ਦਿੱਤਾ ਸੀਗਾ। ਬਜ਼ੁਰਗ ਹੋ ਗਏ ਸੀ, ਕਹਿੰਦੇ ਮੇਰੇ ਕੋਲ ਸੇਵਾ ਨਹੀਂ ਹੋ ਰਹੀ, ਮੈਂ ਚੋਲਾ ਛੱਡ ਕੇ ਜਾ ਰਿਹਾ। ਉਹ ਜੋ ਵੀ ਇੱਥੇ ਕਿਸੇ ਨੂੰ ਕਹਿੰਦੇ ਹੁੰਦੇ ਸੀ, ਉਹ ਸਾਰੀਆਂ ਗੱਲਾਂ ਉਹਦੀਆਂ ਪੂਰੀਆਂ ਹੁੰਦੀਆਂ ਜੀ। ਜਿਹੜਾ ਇੱਥੇ ਮਸਤਾ ਟੇਕਦਾ, ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਸਨ।